ਹਾਂਜੀ, ਸਤਿ ਸ਼੍ਰੀ ਅਕਾਲ। The Classy Collection Lehragaga ਵੱਲੋਂ ਮੈਂ ਅੰਮ੍ਰਿਤਪਾਲ ਕੌਰ ਸਵਾਗਤ ਕਰਦੀ ਹਾਂ ਤੁਹਾਡਾ ਸਭ ਦਾ ਆਪਣੇ YouTube channel The Classy Collection ਤੇ, ਔਰ ਉਮੀਦ ਕਰਦੀ ਹਾਂ ਤੁਸੀਂ ਵੀ ਸਾਰੇ ਠੀਕ ਹੋ ਤੇ ਚੜ੍ਹਦੀ ਕਲਾ ਦੇ ਵਿੱਚ ਹੋ। ਹਾਂਜੀ, ਅੱਜ ਆਪਾਂ ਤੁਹਾਡੇ ਲਈ ਬਹੁਤ ਸੋਹਣੀ ਜਿਹੀ ਜੋ ਹੈ ਮਸ਼ੀਨ ਵਰਕ ਦੇ ਸੂਟ ਲੈ ਕੇ ਆਏ ਹਾਂ। ਸਭ ਤੋਂ ਪਹਿਲਾਂ ਤੁਹਾਨੂੰ ਦਿਖਾਵਾਂਗੇ ਜੀ ਸਿੰਧੀ ਵਰਕ ਦੇ ਸੂਟ, ਜੋ ਕਿ ਬਹੁਤ ਹੀ ਜੈਨੂਅਨ ਪ੍ਰਾਈਸ ਦੇ ਵਿੱਚ ਤੁਹਾਨੂੰ ਬਹੁਤ ਸੋਹਣੇ ਸੋਹਣੇ ਸੂਟ ਆਪਾਂ ਲੈ ਕੇ ਆਏ ਹਾਂ। ਵੀਡੀਓ ਨੂੰ ਐਂਡ ਤੱਕ ਜ਼ਰੂਰ ਵੇਖਿਓ। ਕਾਫੀ ਸਾਰੇ ਡਿਜ਼ਾਈਨ ਨੇ, ਅਲੱਗ-ਅਲੱਗ ਫੈਬਰਿਕ ਤੇ ਰੈਡੀ ਹੋਏ ਨੇ। ਫੈਬਰਿਕ ਵੀ ਦੱਸਾਂਗੇ ਜੀ, ਸੂਟ ਦਾ ਪ੍ਰਾਈਸ ਵੀ ਦੱਸਾਂਗੇ, ਠੀਕ ਹੈ ਜੀ। ਜਿਸ ਤਰ੍ਹਾਂ ਸਭ ਤੋਂ ਜੋ ਇਹ ਵਾਲਾ ਫਸਟ ਡਿਜ਼ਾਈਨ ਆਪਾਂ ਰੈਡੀ ਕੀਤਾ ਕਾਟਨ ਦੇ ਉੱਪਰ, ਬਹੁਤ ਵਧੀਆ ਕਾਟਨ ਹੈ ਜੀ, ਕੋਈ ਮਿਕਸ ਨਹੀਂ ਹੈਗਾ, ਪਿਓਰ ਕਾਟਨ। ਸਿੰਧੀ ਵਰਕ ਦਾ ਡਿਜ਼ਾਈਨ ਹੈ, ਵੇਖ ਸਕਦੇ ਹੋ। ਘੇਰੇ ਦੇ ਉੱਪਰ ਆਊਗੀ ਜੀ ਡਬਲ ਲਾਈਨ ਸਿੰਧੀ ਵਰਕ ਦੀ ਤੇ ਉੱਪਰ ਤੱਕ ਆਊਗੀ ਬੂਟੀ। ਦੇਖੋ, ਮਤਲਬ ਉੱਪਰ ਤੱਕ ਤੁਹਾਡੀ ਜਿਹੜੀ ਨੈਕ ਤੱਕ, ਨੈਕ ਤੋਂ ਵੀ ਉੱਪਰ ਸ਼ੋਲਡਰ ਤੱਕ ਬੂਟੀ ਜਾਊਗੀ ਤੇ ਨਾਲ ਡਬਲ ਲਾਈਨ ਸਿੰਧੀ ਵਰਕ ਦੀ ਘੇਰੇ ਦੇ ਉੱਪਰ ਹੈ। ਕਲਰ ਕੰਟਰਾਸਟ ਵੇਖੋ ਕਿੰਨਾ ਪਿਆਰਾ। ਇਹਦੇ ਨਾਲ ਦੁਪੱਟਾ ਟਾਈ ਡਾਈ ਵੀ ਲੈ ਸਕਦੇ ਹੋ, ਸਿੰਗਲ ਕਲਰ ਵੀ ਲੈ ਸਕਦੇ ਹੋ, ਠੀਕ ਹੈ ਜੀ। ਇਹ ਆ ਗਿਆ ਜੀ ਇਹਦਾ ਬਾਹਾਂ ਦਾ ਵਰਕ। ਬਾਹਾਂ ਦੀ ਵੇਲ ਵੀ ਬਹੁਤ ਸੋਹਣੀ ਹੈ, ਦੇਖ ਸਕਦੇ ਹੋ। ਇਹ ਨਹੀਂ ਹੈਗਾ ਕਿ ਸਿੰਪਲ ਬੂਟੀ ਹੋਊਗੀ ਜਾਂ ਸਿੰਪਲ ਲਾਈਨ ਹੋਊਗੀ। ਕਲਰ ਹੈਗਾ ਪਿਸਤਾ ਜੀ। Second colour sky, sky blue, ਬਹੁਤ ਜ਼ਿਆਦਾ ਸੋਹਣਾ ਕਲਰ ਹੈ। ਡਿਜ਼ਾਈਨ ਰਹੂਗਾ ਸੇਮ, ਡਬਲ ਲਾਈਨ ਘੇਰੇ ਦੇ ਉੱਪਰ ਤੇ ਉੱਪਰ ਤੱਕ ਆਊਗੀ ਬੂਟੀ, ਠੀਕ ਹੈ ਜੀ। ਪਿਓਰ ਸੌਫਟ ਕਾਟਨ, ਬਿਲਕੁਲ ਸੌਫਟ ਫੈਬਰਿਕ ਹੈ, ਲਾਈਨਿੰਗ ਦੀ ਵੀ ਜ਼ਰੂਰਤ ਹੈਗੀ ਨਹੀਂ, ਬਿਲਕੁਲ ਸੌਫਟ ਕਾਟਨ। ਤੀਸਰਾ ਕਲਰ ਆਊਗਾ ਜੀ, ਇਹ ਥੋੜਾ ਡਾਰਕ ਪਿਸਤਾ ਕਲਰ ਆ ਜਾਊਗਾ। ਇਹ ਵੀ ਬਹੁਤ ਪਿਆਰਾ ਕਲਰ ਹੈ, ਦੇਖੋ। ਇਹਦੇ ਨਾਲ ਦੁਪੱਟਾ ਚਾਹੇ ਕੰਟਰਾਸਟ ਲੈ ਲਓ, ਨਾਲ ਦਾ ਲੈ ਲਓ, ਜੇ ਟਾਈ ਡਾਈ ਲਾਉਂਗੇ ਤਾਂ ਹੋਰ ਵੀ ਵਧੀਆ। ਤੀਸਰਾ ਕਲਰ ਤੇ ਚੌਥਾ ਕਲਰ ਬਹੁਤ ਜ਼ਿਆਦਾ ਸੋਹਣਾ ਲੱਗ ਰਿਹਾ। ਇਹ ਹੈਗਾ ਜੀ ਸਕਾਈ ਕਲਰ, ਉਹ sorry, skin colour, off white skin ਜਿਹੀ ਟੋਨ ਤੇ ਆਫ ਵਾਈਟ ਕਲਰ ਹੈ ਇਹ, ਬਹੁਤ ਸੋਹਣਾ ਲੱਗ ਰਿਹਾ ਦੇਖੋ। ਇਹਦੇ ਨਾਲ ਸੇਮ ਬੇਸ ਕਲਰ ਦਾ ਤੇ ਮਹਿਰੂਨ ਦਾ ਕੰਟਰਾਸਟ ਦੁਪੱਟਾ ਆਪਾਂ ਕਰਾਉਣੇ ਤਾਂ ਬਹੁਤ ਜ਼ਿਆਦਾ ਸੋਹਣਾ ਸੂਟ ਲੱਗਣਾ। ਇਹ ਆ ਗਿਆ ਜੀ ਇਹਦਾ ਸਲੀਵਸ ਦਾ ਵਰਕ। ਤੇ ਹੁਣ ਤੁਹਾਨੂੰ ਇਹਦਾ ਪ੍ਰਾਈਸ ਦੱਸ ਰਹੇ ਹਾਂ ਕਿ ਕਿੰਨੇ ਘੱਟ ਪ੍ਰਾਈਸ ਦੇ ਵਿੱਚ ਤੁਹਾਨੂੰ ਇਹ ਸਿੰਧੀ ਵਰਕ ਦਾ ਸੂਟ ਮਿਲ ਰਿਹਾ। ਚਾਰ ਕਲਰ ਅਵੇਲੇਬਲ ਨੇ ਤੇ ਪ੍ਰਾਈਸ ਹੈਗਾ ਜੀ ਸਿਰਫ ਔਰ ਸਿਰਫ 1095, ਓਨਲੀ 1095। ਸਿੰਧੀ ਵਰਕ ਦੇ ਬਹੁਤ ਸੋਹਣੇ ਸੂਟ ਨੇ, ਬਹੁਤ ਬਰੀਕੀ ਦਾ ਕੰਮ ਹੁੰਦਾ ਹੈ, ਬਹੁਤ ਜ਼ਿਆਦਾ ਸੋਹਣੀ ਕਲੈਕਸ਼ਨ ਹੈ। ਤੁਸੀਂ ਜਿਹੜਾ ਵੀ ਸੂਟ ਇਹਨਾਂ ਚੋਂ ਬਾਈ ਕਰਨਾ ਚਾਹੁੰਦੇ ਹੋ, ਕਰ ਸਕਦੇ ਹੋ, ਠੀਕ ਹੈ ਜੀ। ਤੇ ਹੁਣ ਆਪਾਂ ਲੈ ਕੇ ਆਏ ਸਿੰਧੀ ਵਰਕ ਦੇ ਸੂਟ ਜੋ ਦੁਪੱਟਿਆਂ ਦੇ ਨਾਲ ਹੋਣਗੇ। ਇਹਦਾ ਡਿਜ਼ਾਈਨ ਅਲੱਗ ਹੋਊਗਾ ਜੀ।
ਇਹ ਵੀ ਕਾਟਨ ਦੇ ਉੱਪਰ ਰੈਡੀ ਹੋਇਆ, ਬਹੁਤ ਵਧੀਆ ਕਾਟਨ ਹੈ ਤੇ ਲਾਈਨਿੰਗ ਦੀ ਵੀ ਜ਼ਰੂਰਤ ਨਹੀਂ। ਸਭ ਤੋਂ ਸੋਹਣੀ ਗੱਲ, ਗਰਮੀਆਂ ਦੇ ਵਿੱਚ ਤੁਸੀਂ ਜਿਵੇਂ ਮਰਜ਼ੀ ਘਰ ਪਾ ਲਓ, ਆਫਿਸ ਪਾ ਲਓ, ਪਾ ਕੇ ਹੰਢਾ ਸਕਦੇ ਹੋ, ਕੋਈ ਲਾਈਨਿੰਗ ਦੀ ਜ਼ਰੂਰਤ ਨਹੀਂ ਹੈਗੀ। ਦੇਖੋ ਜੀ, ਵਰਕ ਕਿੰਨਾ ਸੋਹਣਾ ਹੈ। ਨੀਚੇ ਸਿੰਧੀ ਵਰਕ ਦੀ ਲਾਈਨ ਹੈ, ਘੇਰਾ ਹੈਗਾ ਪੂਰਾ, ਫੇਰ ਆਉਣਗੀਆਂ ਬੂਟੀਆਂ ਜੀ, ਫਿਰ ਉਸ ਤੋਂ ਬਾਅਦ ਫਿਰ ਘੇਰ ਜਿਹੜੀ ਲਾਈਨ ਆ ਜੂਗੀ, ਫਿਰ ਉੱਪਰ ਤੱਕ ਬਰੀਕ ਬੂਟੀ, ਪੂਰੀ ਸ਼ਰਟ ਕਵਰ ਹੋਊਗੀ। ਨਾਲ ਇਹ ਸਲੀਵਸ ਦਾ ਆ ਜਾਊਗਾ। ਤੇ ਇਹਦੇ ਨਾਲ ਤੁਹਾਨੂੰ ਦੁਪੱਟਾ ਦਿਖਾਉਂਦੇ ਆ ਜੀ, ਮਸਲੀਨ ਦਾ ਟਾਈ ਡਾਈ ਨਾਲ ਦੁਪੱਟਾ ਮਿਲੂਗਾ, ਕਿਉਂਕਿ ਲਾਈਟ ਐਂਡ ਡਾਰਕ ਜਾਮਣੀ ਦਾ ਕੰਟਰਾਸਟ ਹੈਗਾ। ਇਹ ਬਿਲਕੁਲ ਫਿੱਕਾ ਪਿਆਜੀ ਜਿਹਾ ਆ ਗਿਆ, ਇਹ ਆ ਗਿਆ ਜੀ ਡਾਰਕ ਜਾਮਣੀ ਕਲਰ। ਤਾਂ ਦੋਨੋਂ ਕਲਰ ਦਾ ਟਾਈ ਡਾਈ ਮਸਲੀਨ ਦਾ 2.5 ਮੀਟਰ ਦਾ ਦੁਪੱਟਾ ਮਿਲੂਗਾ। ਤੇ ਸੂਟ ਦੀ ਪ੍ਰਾਈਸ ਦੀ ਗੱਲ ਕਰੀਏ, ਵਿਦ ਦੁਪੱਟਾ ਸਿਰਫ 1295, ਓਨਲੀ 1295, ਉਹ ਵੀ ਮਸਲੀਨ ਦੇ ਟਾਈ ਡਾਈ ਦੁਪੱਟੇ ਦੇ ਨਾਲ। ਤਿੰਨ ਕਲਰ ਮਿਲਣਗੇ ਜੀ। ਇਹ ਆਫਰ ਸਿਰਫ ਅੱਜ ਲਈ ਹੈ। ਦੂਸਰਾ ਆ ਜਾਊਗਾ ਜੀ ਫਰੋਜ਼ੀ ਕਲਰ। ਦੋਨੋਂ ਸੈੱਟਾਂ ਦੇ ਵਿੱਚ ਕੋਈ ਮਿਕਸ ਨਹੀਂ ਹੁੰਦਾ, ਫੁੱਲ ਪਿਓਰ ਕਾਟਨ, ਲਾਈਨਿੰਗ ਵੀ ਨਹੀਂ ਲੱਗੂਗੀ ਜੀ। ਦੇਖੋ, ਇਹ ਵੀ ਬਹੁਤ ਪਿਆਰਾ ਕਲਰ ਹੈ, ਸੇਮ ਸਲੀਵਸ ਦਾ ਆ ਜਾਊਗਾ। ਬਾਕੀ ਜਦੋਂ ਆਪਾਂ ਸਟਿਚ ਕਰਦੇ ਹਾਂ, ਬਣ ਜਾਂਦਾ ਹੈ ਹਰ ਕਲਰ, ਹਨਾ, ਆਪਣੇ ਆਪ ਹੀ ਫੱਬ ਜਾਂਦਾ। ਤੇ ਇਹਦੇ ਨਾਲ ਆਊਗਾ ਜੀ ਬਰਬਰੀ ਦਾ ਦੁਪੱਟਾ, lining Barbari dupatta, tie and dye, double shade embroidery ਨਾਲ ਦਾ ਤੇ ਬੇਸ ਨਾਲ ਦਾ, 1295 ਓਨਲੀ। ਤੀਸਰਾ ਕਲਰ ਆ ਗਿਆ ਜੀ। ਇਹ ਆਊਗਾ ਜੀ ਆਪਣਾ ਵਾਈਨ ਸ਼ੇਡ ਤੇ, ਵਾਈਨ ਦੇ ਉੱਪਰ ਲੈਮਨ ਦਾ ਵਰਕ ਆ ਜਾਊਗਾ। ਦੇਖੋ, ਪਹਿਲਾਂ ਤਾਂ ਮਤਲਬ ਕਿ ਸਿੰਗਲ ਲਾਈਨ ਤੇ ਹੀ ਦੇਖੋ ਕਿੰਨਾ ਟਾਈਮ ਜੋ ਮਿਹਨਤ ਹੁੰਦੀ ਹੈ, ਹਨਾ, ਫਿਰ ਇਹਦੇ ਤੇ ਤਾਂ ਲਾਈਨ ਵੀ ਡਬਲ ਹੈ, ਉੱਪਰੋਂ ਉੱਪਰ ਤੱਕ ਬੂਟੀ, ਵੱਡੀ ਬੂਟੀ ਘੇਰੇ ਦੇ ਉੱਪਰ, ਫੈਬਰਿਕ ਵੀ ਇੰਨਾ ਵਧੀਆ ਤੇ ਨਾਲ ਦੁਪੱਟਾ, ਤੇ ਪ੍ਰਾਈਸ ਬਿਲਕੁਲ ਹੀ ਘੱਟ, ਸਿਰਫ 1295। ਤਾਂ ਇਹਨਾਂ ਵਿੱਚੋਂ ਜਿਹੜਾ ਵੀ ਤੁਸੀਂ ਬੁੱਕ ਕਰਨਾ ਚਾਹੁੰਦੇ ਹੋ, ਕਰ ਸਕਦੇ ਹੋ ਜੀ। ਟੈਬੀ ਲਾਈਨਿੰਗ ਦੁਪੱਟਾ ਹੈ ਜੀ, ਬਹੁਤ ਸੋਹਣਾ ਡਾਈ ਕੀਤਾ ਹੋਇਆ। ਤਿੰਨ ਕਲਰ ਇਹਦੇ ਵਿੱਚ ਮਤਲਬ ਕਿ ਐਡ ਕੀਤੇ ਨੇ, ਆਫ ਵਾਈਟ, ਆਪਣਾ ਲੈਮਨ ਐਂਡ ਵਾਈਨ, ਲੈ ਸਕਦੇ ਹੋ। ਇਹ ਤਾਂ ਸੀ ਸਿੰਧੀ ਵਰਕ ਦੇ ਸੂਟ, ਪ੍ਰਾਈਸ ਤੁਹਾਨੂੰ ਦੱਸ ਦਿੱਤਾ 1295। ਤੇ ਹੁਣ ਆਪਾਂ ਕੁਝ ਕੁ ਹੋਰ ਕਲੈਕਸ਼ਨ ਲੈ ਕੇ ਆਏ ਹਾਂ। ਜਿਸ ਤਰ੍ਹਾਂ ਇਹ ਵਾਲਾ ਸੂਟ ਹੈ ਜੀ, ਬਾਕਸ ਜਾਰਜੱਟ, ਸਭ ਤੋਂ ਵੱਧ ਡਿਮਾਂਡ ਰਹਿੰਦੀ ਹੈ, ਜਦੋਂ ਵੀ ਸੈੱਟ ਰੈਡੀ ਹੁੰਦਾ ਬਹੁਤ ਜਲਦੀ ਸੇਲ ਹੁੰਦਾ। ਇਹਦੇ ਵਿੱਚ ਹੁਣ ਪਿਸਤਾ ਕਲਰ ਰੈਡੀ ਹੋ ਚੁੱਕਿਆ ਜੀ, ਸਾਰਾ ਸੈੱਟ ਪਿਸਤਾ ਕਲਰ ਦਾ ਰਹੂਗਾ। ਨੈਕ ਲਾਈਨ ਵੇਖੋ, ਬਹੁਤ ਸੋਹਣਾ ਨੈਕ ਲਾਈਨ ਹੈ। ਇਹ ਹੈਗਾ ਫੈਬਰਿਕ ਬਾਕਸ ਜਾਰਜੱਟ। ਜਿਹੜੀਆਂ ਭੈਣਾਂ ਕਹਿੰਦੀਆਂ ਨੇ ਸਾਨੂੰ ਰਿੰਕਲ ਫ੍ਰੀ ਫੈਬਰਿਕ ਚਾਹੀਦਾ ਤੇ ਦੋਨੋਂ ਮੌਸਮ 'ਚ ਪਾ ਸਕੀਏ, ਗਰਮੀ ਸਰਦੀ, ਤਾਂ ਉਹਦੇ ਲਈ ਇਹ ਬਹੁਤ ਮਤਲਬ ਕਿ ਬੈਸਟ ਕਲੈਕਸ਼ਨ ਰਹਿੰਦੀ ਹੈ। ਇਹ ਘੇਰੇ ਦਾ ਆਊਗਾ, ਘੇਰਾ ਵੀ ਹੈ, ਨੈਕ ਲਾਈਨ ਵੀ ਹੈ ਐਂਡ ਸਲੀਵਸ ਵੀ ਹੈ, ਠੀਕ ਹੈ ਜੀ। ਤੇ ਬਾਟਮ ਵੀ ਹੈ, ਮਤਲਬ ਸਲੀਵਸ ਦਾ ਸਿੰਗਲ ਲਾਈਨ ਆ ਜਾਊਗਾ, ਬਾਟਮ ਦਾ ਡਬਲ ਲਾਈਨ ਵਰਕ ਆ ਜੂ। ਦੇਖੋ, ਬਾਹਾਂ ਦਾ ਵੀ ਵਰਕ, ਸਲਵਾਰ ਦਾ ਵੀ ਵਰਕ, ਨੈਕ ਲਾਈਨ ਦਾ ਵੀ ਤੇ ਘੇਰੇ ਦਾ ਵੀ। ਤੇ ਪ੍ਰਾਈਸ ਰਹੂਗਾ ਸਿਰਫ ਸੂਟ ਦਾ 1195, only 1195। Box georgette, single colour 'ਚ ਰੈਡੀ ਹੋਇਆ ਜੀ, ਕਿਉਂਕਿ ਇਹ ਕਲਰ ਸਭ ਤੋਂ ਵੱਧ ਸੇਲ ਹੁੰਦਾ। ਇਸ ਤੋਂ ਇਲਾਵਾ ਇਹ ਵਾਲਾ ਸੂਟ ਇਹ ਬਰਬਰੀ ਤੇ ਰੈਡੀ ਹੋ ਚੁੱਕਿਆ ਜੀ, ਪਿਓਰ ਬਰਬਰੀ, SK brand. ਫਿਰੋਜ਼ੀ ਕਲਰ ਦੀ ਡਿਮਾਂਡ ਬਹੁਤ ਆਈ ਸੀ, ਲਾਈਟ ਫਿਰੋਜ਼ੀ, ਬਿਲਕੁਲ ਫਿੱਕਾ ਜਿਹਾ ਸਰਦਈ ਕਲਰ, ਇਹਦੀ ਡਿਮਾਂਡ ਸਭ ਤੋਂ ਵੱਧ ਸੀ, ਤਾਂ ਆਪਾਂ ਇਸੇ ਦੇ ਉੱਪਰ ਸੈੱਟ ਰੈਡੀ ਕਰ ਦਿੱਤਾ ਹੈ। ਲੈ ਸਕਦੇ ਹੋ, ਕੰਟਰਾਸਟ ਦੁਪੱਟਾ ਵੀ ਲੈ ਸਕਦੇ ਹੋ, ਨਾਲ ਦਾ ਵੀ ਲੈ ਸਕਦੇ ਹੋ। ਇਹ ਆ ਗਿਆ ਸਲੀਵਸ ਦਾ ਵਰਕ, ਬਹੁਤ ਸੋਹਣਾ ਸੂਟ ਬਣ ਕੇ ਰੈਡੀ ਹੁੰਦਾ ਹੈ, ਲੈ ਸਕਦੇ ਹੋ ਜੀ। ਸੂਟ ਦਾ ਪ੍ਰਾਈਸ ਹੈਗਾ 1295, ਕਿਉਂਕਿ ਇਹਦਾ ਜੋ ਫੈਬਰਿਕ ਹੈ ਬਹੁਤ ਸੁਪੀਰੀਅਰ ਫੈਬਰਿਕ ਇਹ ਤੇ ਯੂਜ਼ ਹੋਇਆ ਜੀ, ਬਰਬਰੀ, 1295। ਇਸ ਤੋਂ ਇਲਾਵਾ ਇਹ ਵਾਲਾ ਸੈੱਟ ਬਹੁਤ ਜ਼ਿਆਦਾ ਟ੍ਰੈਂਡ ਦੇ ਵਿੱਚ ਚੱਲ ਰਿਹਾ ਸਾਡਾ, ਮਤਲਬ ਕਿ ਅੱਜ 10ਵੇਂ ਤੋਂ 12ਵਾਂ ਸੈੱਟ ਰੈਡੀ ਹੋ ਕੇ ਆਇਆ। ਇਹ ਵੀ ਸਾਰਾ ਆਰਡਰ ਦੇ ਨੇ, ਇਹਨਾਂ ਚੋਂ ਤੁਹਾਨੂੰ ਸੂਟ ਨਹੀਂ ਮਿਲੂਗਾ, ਬਟ ਨੈਕਸਟ ਆਰਡਰ ਜਿਹੜਾ ਲੱਗਣਾ ਉਹਦੇ ਵਿੱਚ ਤੁਸੀਂ ਐਡ ਕਰਵਾ ਸਕਦੇ ਹੋ। ਇਹ ਵਾਲਾ ਕਲਰ ਸਭ ਤੋਂ ਵੱਧ ਚੱਲ ਰਿਹਾ, ਬਾਕੀ ਤੁਸੀਂ ਆਪਣੀ ਚੁਆਇਸ ਦਾ ਕੋਈ ਵੀ ਕਲਰ ਲਗਵਾਉਣਾ ਚਾਹੁੰਦੇ ਹੋ ਤਾਂ ਲਗਵਾ ਸਕਦੇ ਹੋ, ਕਿਉਂਕਿ ਇਹਦਾ ਫਰੇਮ ਲੱਗਣਾ ਪਰਸੋਂ, ਠੀਕ ਹੈ ਜੀ। ਤਾਂ ਤੁਸੀਂ ਆਰਡਰ ਕਰ ਸਕਦੇ ਹੋ। ਇਹ ਨੈਕ ਲਾਈਨ ਰਹੂਗੀ, ਮਿਰਰ ਵਰਕ ਆਊਗਾ, ਪੈਨਲ ਆਉਣਗੇ ਜੀ। ਇਹ ਵੀ ਬਰਬਰੀ ਦੇ ਉੱਪਰ ਰੈਡੀ ਹੋਇਆ, ਤੁਸੀਂ ਕੋਈ ਵੀ ਫੈਬਰਿਕ ਤੇ ਰੈਡੀ ਕਰ ਸਕਦੇ ਹੋ। ਜਿਵੇਂ ਇਹ ਬਰਬਰੀ ਤੇ ਰੈਡੀ ਹੋਇਆ, ਮੈਂ ਉਹਦੇ ਹਿਸਾਬ ਨਾਲ ਤੁਹਾਨੂੰ ਪ੍ਰਾਈਸ ਦੱਸੂੰਗੀ। ਤੁਸੀਂ ਬਾਕੀ ਜੇ ਕੋਈ ਹੋਰ ਜਿਵੇਂ ਜਾਰਜੱਟ ਹੋ ਗਿਆ ਜਾਂ ਕੋਈ ਹੋਰ ਫੈਬਰਿਕ ਤੇ ਕਰਾਉਣਾ ਚਾਹੁੰਦੇ ਹੋ ਤਾਂ ਉਹਦਾ ਪ੍ਰਾਈਸ ਉਹਦੇ ਹਿਸਾਬ ਨਾਲ ਘੱਟ ਵੱਧ ਹੋ ਜਾਂਦਾ। ਸਿੰਪਲ ਕਾਟਨ ਤੇ ਕਰਾਉਣਾ ਚਾਹੁੰਦੇ ਹੋ ਤਾਂ ਘੱਟ 'ਚ ਹੋ ਜਾਂਦਾ। ਇਹ ਆ ਗਿਆ ਜੀ ਪੌਂਚਿਆਂ ਦਾ ਵਰਕ, ਨਾ ਸੌਰੀ, ਇਹ ਪੌਂਚਿਆਂ ਦਾ ਵਰਕ ਆ ਗਿਆ, ਇਹ ਸਲੀਵਸ ਦਾ ਬਰਬਰੀ ਤੇ ਰੈਡੀ ਹੋਇਆ ਜੀ। ਦੁਪੱਟਾ ਪਿਓਰ ਕਮਲ ਚਨੂਨ, ਪਿਓਰ ਕਮਲ ਚਨੂਨ ਟਾਈ ਐਂਡ ਡਾਈ, ਇਹਦੇ ਨਾਲ ਆਪਾਂ ਦੁਪੱਟਾ ਰੈਡੀ ਕੀਤਾ, ਦੇਖ ਸਕਦੇ ਹੋ। ਬਹੁਤ ਸੋਹਣਾ ਸੂਟ ਦੀ ਲੁੱਕ ਆਉਂਦੀ ਹੈ ਰੈਡੀ ਹੋਏ ਦੀ। ਤੇ ਇਹ ਵਾਲਾ ਜਿਹੜਾ ਸੂਟ ਹੈ ਜੀ ਵਿਦ ਕਮਲ ਚਨੂਨ ਦੁਪੱਟਾ, ਇਹਦਾ ਪ੍ਰਾਈਸ ਹੈਗਾ 2295, 2295। ਜੇਕਰ ਤੁਸੀਂ ਸਿੰਪਲ ਦੁਪੱਟਾ ਜਾਂ ਕੋਈ ਅਨਦਰ ਫੈਬਰਿਕ ਤੇ ਕਰਵਾਉਣਾ ਚਾਹੁੰਦੇ ਹੋ ਤਾਂ ਉਹਦੇ ਹਿਸਾਬ ਨਾਲ ਇਹਦਾ ਪ੍ਰਾਈਸ ਘੱਟ ਹੋਊਗਾ। ਹਾਂਜੀ, ਇਹ ਆ ਗਿਆ ਜੀ ਆਪਣਾ ਖਾਦੀ ਸਿਲਕ, ਬਹੁਤ ਸੋਹਣਾ ਫੈਬਰਿਕ ਹੈ, ਇਹਦੇ ਉੱਪਰ ਦੁਬਾਰਾ ਰੈਡੀ ਕੀਤਾ ਇਹ ਸੈੱਟ। ਪਹਿਲਾਂ ਵੀ ਆਪਾਂ ਲੈ ਕੇ ਆਏ ਸੀਗੇ, ਤਾਂ ਸੇਮ ਕਲਰ ਤੇ ਰੈਡੀ ਕਰਵਾਇਆ। ਦੋ ਤਿੰਨ ਆਰਡਰ ਹੈਗੇ ਸੀ, ਬਾਕੀ ਤਿੰਨ ਸੂਟ ਐਕਸਟਰਾ ਨੇ, ਕੋਈ ਭੈਣ ਲੈਣਾ ਚਾਹੁੰਦੀ ਹੈ ਤਾਂ ਦੇਖ ਸਕਦੇ ਹੋ ਜੀ। ਇਹ ਘੇਰੇ ਦਾ ਵਰਕ ਆਊਗਾ, ਨੈਕ ਲਾਈਨ ਆਪਾਂ ਸੇਮ ਲੈਸਸ ਦੇ ਨਾਲ ਰੈਡੀ ਕਰਾਂਗੇ। ਇਹ ਆ ਗਿਆ ਜੀ ਸਲੀਵ ਦਾ ਵਰਕ। ਹਾਂਜੀ, ਅੱਗੇ ਇਹ ਵਾਲਾ ਜਿਹੜਾ ਇਹਦਾ ਸਲੀਵਸ ਦਾ ਵਰਕ ਆ ਗਿਆ, ਖਾਦੀ ਸਿਲਕ ਹੈ ਜੀ ਫੈਬਰਿਕ। ਤੇ ਇਹ ਵਾਲਾ ਜਿਹੜਾ ਸੈੱਟ ਹੈ ਜੀ ਤੁਹਾਨੂੰ ਮਿਲੂਗਾ, ਕਿਉਂਕਿ ਇਹ ਜਿਹੜਾ ਫੈਬਰਿਕ ਹੈ ਬਹੁਤ ਜ਼ਿਆਦਾ ਵਧੀਆ ਫੈਬਰਿਕ ਹੈਗਾ, ਕੋਈ ਇਹਦੀ ਕੰਪਲੇਂਟ ਨਹੀਂ ਹੈਗੀ। ਦੁਪੱਟਾ ਤੁਸੀਂ ਟਾਈ ਡਾਈ ਇਹਦੇ ਨਾਲ ਕਰਵਾ ਕੇ ਮਤਲਬ ਬਣਾ ਸਕਦੇ ਹੋ। ਵਰਕ ਵੀ ਬਹੁਤ ਸੋਹਣਾ, ਦੇਖੋ ਸ਼ੇਡ ਵਾਲਾ ਵਰਕ ਕੀਤਾ ਹੋਇਆ। ਤੇ ਇਹ ਵਾਲੇ ਸੂਟ ਦਾ ਪ੍ਰਾਈਸ ਵੀ ਹੈਗਾ ਸਿਰਫ 1195, ਓਨਲੀ 1195।
ਅੱਗੇ ਇਹ ਸੈੱਟ ਰੈਡੀ ਹੋਇਆ ਜੀ ਆਪਣਾ, ਆਰੀ ਵਰਕ ਵਿਦ ਹੈਂਡ ਵਰਕ। ਇਹ ਆਰੀ ਦੇ ਉੱਪਰ ਸਾਰਾ ਹੈਂਡ ਦਾ ਟੱਚ ਆਊਗਾ, ਲੈਮਨ ਕਲਰ, ਪਿਓਰ ਕਾਟਨ, ਦੇਖ ਸਕਦੇ ਹੋ। ਆਰੀ ਦੇ ਉੱਪਰ ਸਾਰਾ ਹੈਂਡ ਦਾ ਟੱਚ ਹੈ। ਵੈਸੇ ਇਹ ਵਾਲਾ ਸੂਟ ਹੈ ਜਿਹੜਾ ਤੁਸੀਂ ਪਿਛਲੀਆਂ ਵੀਡੀਓਜ਼ ਦੇ ਵਿੱਚ ਦੇਖ ਸਕਦੇ ਹੋ। ਇਹ ਹੈਗਾ ਸੀ ਜੀ ਇਹਦਾ ਪ੍ਰਾਈਸ 1895 ਹੈਂਡ ਵਰਕ ਵਾਲੇ ਦਾ, ਬਟ ਅੱਜ ਇਹ ਤੁਹਾਨੂੰ ਬਿਲਕੁਲ ਆਫਰ ਤੇ ਮਿਲਣਗੇ ਸੂਟ, ਲੈ ਸਕਦੇ ਹੋ ਕਿਉਂਕਿ ਆਪਣੇ ਕੋਲ ਤਿੰਨ ਚਾਰ ਕੁ ਪੀਸ ਨੇਗੇ। ਦੇਖੋ ਜੀ, ਇੱਕ ਪਿੰਕ ਕਲਰ 'ਚ ਮਿਲੂਗਾ, ਆਰੀ ਵਿਦ ਹੈਂਡ ਸਾਰਾ ਮਤਲਬ ਵਰਕ ਹੋਊਗਾ, ਦੇਖ ਸਕਦੇ ਹੋ ਇੱਧਰ ਤੱਕ ਵੀ, ਨੈਕ ਲਾਈਨ ਤੱਕ। ਤੇ ਇਹ ਤੁਹਾਨੂੰ ਅੱਜ ਆਫਰ ਪ੍ਰਾਈਸ ਦੇ ਵਿੱਚ ਮਿਲਣਗੇ ਜੀ ਸਿਰਫ 1195। ਆਰੀ ਦੇ ਉੱਪਰ ਸਾਰਾ ਹੈਂਡ ਵਰਕ ਹੋਊਗਾ, ਸਿਰਫ 1195। ਬਹੁਤ ਵਧੀਆ ਕੁਆਲਿਟੀ ਦੀ ਫੈਬਰਿਕ ਯੂਜ਼ ਹੋਈ ਹੈ, ਪਿਓਰ ਕਾਟਨ, 1195 ਓਨਲੀ। ਦੋ ਹੀ ਪੀਸ ਲੈਫਟ ਨੇ ਹੈਂਡ ਵਰਕ ਦੇ ਵਿੱਚ। ਇਹ ਆਊਗਾ ਜੀ ਓਨਲੀ ਆਰੀ ਵਰਕ, ਕਲਰ ਵੀ ਸੋਹਣਾ, ਡਿਜ਼ਾਈਨ ਵੀ ਬਹੁਤ ਸੋਹਣਾ ਹੈ। ਇਹ ਸਿੰਗਲ ਕਲਰ ਆਪਣੇ ਕੋਲ, ਸਿੰਗਲ ਸੂਟ, ਬਿਲਕੁਲ ਲਾਈਟ ਜਿਹਾ ਜਾਮਣੀ ਜਾਂ ਲਵੈਂਡਰ ਕਲਰ ਆਪਾਂ ਕਹਿ ਦਈਏ, ਬਹੁਤ ਸੋਹਣਾ ਆਰੀ ਵਰਕ ਕੀਤਾ ਹੋਇਆ। ਇਹ ਸਪੈਸ਼ਲ ਆਫਰ ਹੈ ਜੀ ਸਿਰਫ 995, ਇੱਕੋ ਹੀ ਪੀਸ ਆ, ਓਨਲੀ 995। ਇਹ ਵਾਲਾ ਸੈੱਟ ਵੀ ਰੈਡੀ ਹੋ ਚੁੱਕਿਆ ਜੀ ਨੈਚੁਰਲ ਕਰੇਪ ਦੇ ਉੱਪਰ। ਇਹ ਵੀ ਡਿਮਾਂਡ ਤੇ ਸੈੱਟ ਰੈਡੀ ਹੋਇਆਗਾ। ਦੇਖੋ, ਇਹਦਾ ਵਰਕ ਬਹੁਤ ਸੋਹਣਾ ਹੈ, ਪੂਰਾ ਹੈਵੀ ਸੂਟ ਬਣ ਕੇ ਰੈਡੀ ਹੁੰਦਾ। ਨੈਕ ਲਾਈਨ ਹੈਵੀ ਹੈ ਜੀ, ਨੀਚੇ ਤੱਕ ਪੂਰਾ ਜੋ ਸ਼ਰਟ ਦੇ ਉੱਪਰ ਵਰਕ ਆਊਗਾ। ਇਹ ਆ ਗਿਆ ਸਲੀਵਸ ਦਾ, ਫੈਬਰਿਕ ਰਹੂਗਾ ਨੈਚੁਰਲ ਕਰੇਪ, ਨਾਲ ਪਿੰਕ ਐਮਬ੍ਰੋਇਡਰੀ ਨਾਲ ਦੀ ਬਾਟਮ ਤੇ ਦੁਪੱਟਾ tie and dye, full pure dupatta, double shade, 2.5 metre ਦਾ ਦੁਪੱਟਾ ਮਿਲੂਗਾ ਜੀ ਫੁੱਲ ਪਿਓਰ ਦਾ। ਤੇ ਇਹ ਵਾਲਾ ਜਿਹੜਾ ਸੂਟ ਹੈ, ਵਿਦ ਦੁਪੱਟਾ ਪਊਗਾ ਤੁਹਾਨੂੰ ਸਿਰਫ 1595, ਪਿਓਰ ਨੈਚੁਰਲ ਕਰੇਪ ਦੇ ਉੱਪਰ ਵਿਦ ਦੁਪੱਟਾ ਓਨਲੀ 1595। ਤੇ ਇੱਕ ਇਹ ਵਾਲਾ ਆ ਗਿਆ ਜੀ, ਇਹ ਆਊਗਾ ਜੀ ਕਾਟਨ ਬੇਸ ਦੇ ਉੱਪਰ, ਬਹੁਤ ਸੋਹਣਾ ਫੈਬਰਿਕ ਹੈ ਵੀ, ਐਮਬ੍ਰੋਇਡਰੀ ਵੀ ਸੋਹਣੀ ਹੈ। ਇਹ ਸਿੰਗਲ ਪੀਸ ਹੈ ਜੀ ਆਪਣੇ ਕੋਲ, ਇਹ ਵੀ ਤੁਹਾਨੂੰ ਸਪੈਸ਼ਲ ਆਫਰ ਤੇ ਮਿਲ ਰਿਹਾ ਸਿਰਫ 699, ਓਨਲੀ 699। ਬਹੁਤ ਸੋਹਣਾ ਵਰਕ ਹੈ ਸਲੀਵਸ ਦਾ ਵੀ। ਇਹ ਆ ਗਿਆ ਜੀ pure Burberry, SK brand, pure Burberry ਦੇ ਵਿੱਚ। ਵਰਕ ਦੇਖੋ ਕਿੰਨਾ ਸੋਹਣਾ ਹੈ, ਬਹੁਤ ਸੋਹਣਾ ਸੂਟ ਬਣ ਕੇ ਰੈਡੀ ਹੁੰਦਾ, ਆਪਾਂ ਬਣਾਇਆ ਸੀ ਕਸਟਮਰ ਦਾ। ਨੈਕ ਲਾਈਨ ਸਭ ਤੋਂ ਪਹਿਲਾਂ, ਕਲਰ ਕੰਟਰਾਸਟ ਵੇਖੋ ਕਿੰਨੇ ਸੋਹਣੇ ਨੇ। ਇਹਦੇ ਨਾਲ ਦੁਪੱਟਾ ਆਪਾਂ ਇਹ ਵਾਲੇ ਕਲਰ ਪਾ ਕੇ ਡਾਈ ਕਰਵਾਉਣਾ ਤਾਂ ਬਹੁਤ ਜ਼ਿਆਦਾ ਸੋਹਣਾ ਲੱਗਦਾ। ਘੇਰੇ ਦੇ ਉੱਪਰ ਆ ਜਾਊਗਾ ਜੀ ਡਿਜ਼ਾਈਨ ਐਂਡ ਇਹ ਆ ਜਾਊਗਾ ਸਲੀਵਸ ਦਾ। ਪਿਓਰ ਬਰਬਰੀ ਫੈਬਰਿਕ ਹੈ, ਲਾਈਨਿੰਗ ਦੀ ਜ਼ਰੂਰਤ ਹੈਗੀ ਨਹੀਂ, ਠੀਕ ਹੈ ਜੀ। ਇਹ ਵਾਲਾ ਜਿਹੜਾ ਸੂਟ ਹੈ ਜੀ, ਇਹਦਾ ਪ੍ਰਾਈਸ ਵੀ ਰਹੂਗਾ 1295, ਪਿਓਰ ਬਰਬਰੀ ਦੇ ਉੱਪਰ ਹੈ। ਵੈਸੇ ਇਹ ਸੈੱਟ ਸੀ ਜਿਹੜਾ 1495 ਵਾਲਾ ਸੀ, ਸਿੰਗਲ ਪੀਸ ਹੈਗਾ, ਤਾਂ ਕਰਕੇ ਤੁਹਾਨੂੰ ਮਿਲੂਗਾ ਸਿਰਫ 1295।
ਤੇ ਇੱਕ ਇਹ ਵਾਲੀ ਕਲੈਕਸ਼ਨ ਆਪਾਂ ਲੈ ਕੇ ਆਏ ਸੀ, ਇਹ ਦੁਬਾਰਾ ਰੀਸਟਾਕ ਹੋਊਗਾ ਜੀ ਕੱਲ੍ਹ। ਇਹ ਕਿਸੇ ਕਸਟਮਰ ਦੇ ਸੂਟ ਨੇ। ਇਹ ਕੱਲ੍ਹ ਜਾਂ ਪਰਸੋਂ ਤੱਕ ਦੁਬਾਰਾ ਵੀਡੀਓ ਲੈ ਕੇ ਆਵਾਂਗੇ। ਜਿੰਨਾ ਵੀ ਭੈਣਾਂ ਦੇ ਪਹਿਲਾਂ ਆਰਡਰ ਰਹਿ ਗਏ ਸੀ ਤਾਂ ਤੁਸੀਂ ਬੁੱਕ ਕਰ ਸਕਦੇ ਹੋ। ਪਹਿਲਾਂ ਆਪਾਂ ਇਹ ਆਲ ਓਵਰ ਸੂਟ ਲੈ ਕੇ ਆਏ ਸੀ ਵੀ ਜਿਨ੍ਹਾਂ ਨੂੰ ਜਿਵੇਂ ਰਿਕੁਆਇਰਮੈਂਟ ਹੋਊਗੀ ਉਵੇਂ ਆਪਾਂ ਬਾਟਮ ਡਾਈ ਦੇ ਦਾਂਗੇ ਕਰਵਾ ਕੇ। ਇਹ ਕਿਸੇ ਕਸਟਮਰ ਦੇ ਸੂਟ ਨੇ, ਅੱਜ ਜਾ ਰਹੇ ਨੇ, ਤਾਂ ਤੁਹਾਡੇ ਲਈ ਲੈ ਕੇ ਆਏ, ਕਿਉਂਕਿ ਜੋ ਵੀ ਕਲੈਕਸ਼ਨ ਆਊਗੀ ਉਹਦੇ ਨਾਲ ਸਲਵਾਰਾਂ ਨਹੀਂ ਹੋਣਗੀਆਂ, ਉਹ ਤੁਹਾਡੀ ਚੁਆਇਸ ਦੇ ਅਕੋਰਡਿੰਗ ਹੋਣਗੀਆਂ, ਤੁਸੀਂ ਡਾਈ ਕਰਵਾਉਣਾ ਚਾਹੁੰਦੇ ਹੋ ਕਿ ਨਹੀਂ, ਜਾਂ ਆਲ ਓਵਰ ਲੈਣਾ ਚਾਹੁੰਦੇ ਹੋ, ਕਿਉਂਕਿ ਬਹੁਤਿਆਂ ਨੇ ਆਲ ਓਵਰ ਵੀ ਲਏ ਸੀ। ਤਾਂ ਇਸ ਤਰ੍ਹਾਂ ਇਹਦੇ ਨਾਲ ਪਲੇਨ ਬਾਟਮ ਨਾਲ ਇਸ ਤਰ੍ਹਾਂ ਲੱਗਦਾ। ਕੱਲ੍ਹ ਜਾਂ ਪਰਸੋਂ ਇਹ ਵੀਡੀਓ ਆ ਜਾਊਗੀ ਤੁਹਾਡੇ ਲਈ, ਤਾਂ ਤੁਸੀਂ ਇਹ ਸੂਟ ਬਾਏ ਕਰ ਸਕਦੇ ਹੋ। ਇਹ ਸਾਰੇ ਹੈਂਡ ਵਰਕ ਦੇ ਪੀਸ ਰਹਿਣਗੇ ਜੀ, 3000 ਪਲੱਸ ਰਹਿਣਗੇ। ਠੀਕ ਹੈ ਜੀ, ਪਰਸੋਂ ਤੱਕ ਇਹ ਸਾਰੀ ਕਲੈਕਸ਼ਨ ਆ ਜਾਣੀ ਆ। ਓਕੇ ਜੀ, ਇਹ ਸੀ ਅੱਜ ਦੀ ਵੀਡੀਓ ਜਿਸ ਦੇ ਵਿੱਚ ਕਾਫੀ ਸਾਰੇ ਸੂਟ ਸੀ ਤੁਹਾਡੇ ਲਈ, ਲੈ ਸਕਦੇ ਹੋ, ਬਹੁਤ ਘੱਟ ਪ੍ਰਾਈਸ ਦੇ ਵਿੱਚ ਸੀ। ਤੇ ਓਕੇ ਜੀ, ਕੱਲ੍ਹ ਫਿਰ ਮਿਲਦੇ ਹਾਂ ਹੋਰ ਪਿਆਰੀ ਜਿਹੀ ਕਲੈਕਸ਼ਨ ਦੇ ਨਾਲ। ਜਦ ਤੱਕ ਬਣੇ ਰਹੋ ਚੈਨਲ The Classy Collection ਦੇ ਨਾਲ। ਸਤਿ ਸ਼੍ਰੀ ਅਕਾਲ।